Eid-ul-Fitr ਦੇ ਮੌਕੇ ਤੇ ਪੰਜਾਬ ਦੇ ਇਤਿਹਾਸਿਕ ਸ਼ਹਿਰ ਸਮਾਣਾ 'ਚ ਈਦਗਾਹ ਦੇ ਵਿੱਚ ਈਦ ਦੀ ਨਮਾਜ਼ ਅਦਾ ਕੀਤੀ ਗਈ। ਇਸ ਈਦ ਦੀ ਨਮਾਜ਼ ਦੇ ਵਿੱਚ ਸਮਾਣਾ ਦੇ ਵਿਧਾਇਕ ਤੇ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੇ ਵੀ ਈਦ ਦੀ ਮੁਬਾਰਕਬਾਦ ਦਿੱਤੀ ਔਰ ਈਦ ਦਾ ਤਿਉਹਾਰ ਸਾਨੂੰ ਆਪਸ 'ਚ ਮਿਲ ਜੁਲ ਕੇ ਰਹਿਣ ਦਾ ਸੰਦੇਸ਼ ਦਿੱਤਾ ਹੈ। ਔਰ ਅੱਜ ਕੇ ਦਿਨ ਮੁਸਲਿਮ ਭਾਈਚਾਰੇ ਕੇ ਲੋਕਾਂ ਵੱਲੋਂ ਦੇਸ਼ ਦੇ ਵਿੱਚ ਖੁਸ਼ਹਾਲੀ, ਦੇਸ਼ ਦੇ ਵਿੱਚ ਸ਼ਾਂਤੀ ਰਹੇ, ਸਾਡਾ ਆਪਸੀ ਭਾਈਚਾਰਾ ਮਜ਼ਬੂਤ ਹੋਵੇ, ਇਸ ਤਰ੍ਹਾਂ ਦੀ ਕਾਮਨਾ ਖੁਦਾ ਤੋਂ ਕੀਤੀ ਗਈ।
ਦਿਹਾੜੇ ਦੀਆਂ ਈਦ ਮੁਬਾਰਕ ਦੀਆਂ ਬਹੁਤ ਬਹੁਤ ਮੁਬਾਰਕਬਾਦ। ਤੁਹਾਨੂੰ ਸਾਰਿਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਲਾ ਸਾਨੂੰ ਸਾਰਿਆਂ ਨੂੰ ਅ, ਰਹਿਮਤ ਬਖਸ਼ੇ ਔਰ ਹਮੇਸ਼ਾ ਦੁੱਖ ਦਰਦ ਤੋਂ ਦੂਰ ਰੱਖੇ। ਔਰ ਮੈਂ ਬੇਨਤੀ ਵੀ ਕਰਦਾ ਕਿ ਆਹ ਰਸਤਾ ਬਣ ਗਿਆ, ਇੱਥੇ ਵੀ ਮੈਂ ਬੇਨਤੀ ਕੀਤੀ ਹੈ ਕਿ ਕਮੇਟੀ ਬਣਾਓ, ਆਪਾਂ ਉਰੇ ਨਾ ਉਰੇ ਉਰੇ ਕੁਛ ਨਾ ਕੁਛ ਬੈਠਣ ਨੂੰ, ਅ, ਕੁਛ ਨਾ ਕੁਛ ਬੈਠਣ ਵਾਸਤੇ ਕੁਛ ਨਾ ਕੁਛ ਉਰੇ ਸ਼ੈੱਡ ਜਾਂ ਜੋ ਵੀ ਹੈ, ਜਿਵੇਂ ਵੀ ਤੁਸੀਂ ਸਾਰੇ ਅ, ਆਪਣੀ ਰਾਏ ਨਾਲ ਦੱਸੋਗੇ, ਉਸ ਤਰ੍ਹਾਂ ਦਾ ਆਪਾਂ ਉਰੇ ਕੁਛ ਨਾ ਕੁਛ ਬਣਵਾਈਏ ਤਾਂ ਕਿ ਕਿਸੇ ਨੇ ਕੋਈ ਰਹਿਣਾ ਕਰਨਾ ਉਹ ਉਰੇ ਰਹਿ ਸਕੇ। ਸੋ ਦੁਬਾਰਾ ਫੇਰ ਤੁਹਾਨੂੰ ਸਾਰਿਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਬਾਦ, ਈਦ ਮੁਬਾਰਕਬਾਦ, ਧੰਨਵਾਦ ਜੀ। ਅ, ਅੱਜ ਦਾ ਜਿਹੜਾ ਦਿਨ ਹੈ ਅ, ਬਹੁਤ ਪਵਿੱਤਰ ਦਿਨ ਹੈ, ਕਿਉਂਕਿ ਈਦ ਦਾ ਦਿਨ ਹੈ। ਔਰ ਮੈਂ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਅ, ਸਾਰੇ ਮੁਸਲਿਮ ਭਾਈਚਾਰੇ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜਿਹੜੀ ਈਦ ਹੈ, ਇਹ ਸਾਡਾ ਆਪਸੀ ਜਿਹੜਾ ਭਾਈਚਾਰਕ ਦਾ ਪ੍ਰਤੀਕ ਹੈ। ਸੋ ਅਸੀਂ ਸਾਰੇ ਰਲ ਮਿਲ ਕੇ ਜਿਹੜਾ ਰਹਿਣਾ ਚਾਹੀਦਾ। ਔਰ ਇੱਕ ਕਹਾਵਤ ਵੀ ਹੈ ਕਿ ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਬੈਰ ਰੱਖਣਾ, ਕੋ ਹਰ ਇੱਕ ਧਰਮ ਹੈ ਜਿਹੜਾ ਉਹ ਇਹੀ ਕਹਿੰਦਾ ਕਿ ਅਸੀਂ ਰਲ ਮਿਲ ਕੇ ਇੱਕ ਦੂਜੇ ਨਾਲ ਮਿਲ ਜੁਲ ਕੇ ਜਿਹੜਾ ਰਹੀਏ, ਕਿਉਂਕਿ ਸਾਡੀਆਂ ਇੱਕ ਦੂਜੇ ਨਾਲ ਅ, ਜਿਹੜੀਆਂ ਦੀਵਾਰਾਂ ਕੰਧਾਂ ਲੱਗਦੀਆਂ ਨੇ ਔਰ ਇਕੱਠੇ ਕੋਈ ਇਹ ਨਹੀਂ ਹੈ ਕਿ ਕਿੱਥੇ ਉਰੇ ਹਿੰਦੂ ਰਹਿੰਦੇ ਨੇ ਜਾਂ ਮੁਸਲਮ ਜਾਂ ਸਿੱਖ ਰਹਿੰਦੇ ਨੇ, ਸਭ ਅਸੀਂ ਇੱਕ ਦੂਜੇ ਦੇ ਜਿਹੜੇ ਘਰ ਨਾਲ ਘਰ ਲੱਗੇ ਹੋਏ ਨੇ। ਸੋ ਸਾਡਾ ਫਰਜ਼ ਹੈ ਕਿ ਅਸੀਂ ਰਲ ਮਿਲ ਕੇ ਰਹੀਏ। ਸੋ ਦੁਬਾਰਾ ਫੇਰ ਈਦ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ, ਈਦ ਮੁਬਾਰਕ। ਕਿ ਜਿਹੜੀ ਆ ਗੁਰੂ ਤੇਗ ਬਹਾਦਰ ਅ, ਜਿਹੜਾ ਨਗਰ ਨੂੰ ਅ, ਜਿਹੜਾ ਰਸਤਾ ਆਉਂਦਾ ਸੀ ਇੱਥੇ, ਜਿੱਥੇ ਈਦ ਦੀ ਅੱਜ ਨਮਾਜ਼ ਅਦਾ ਕੀਤੀ ਗਈ ਆ, ਉਹਦੇ ਵਾਸਤੇ ਰਸਤਾ ਵੀ ਜਿਹੜਾ ਬਣਾਇਆ ਗਿਆ। ਔਰ ਹੋਰ ਵੀ ਮੈਂ ਬੇਨਤੀ ਕਰਦਾ, ਜੇ ਹੋਰ ਵੀ ਉਰੇ ਕੁਝ ਬਣਾਉਣ ਵਾਲਾ ਹੋਊਗਾ, ਇਹ ਕਮੇਟੀ ਬਣਾਉਣ, ਉਹ ਵੀ ਅਸੀਂ ਬਣਾ ਕੇ ਦਵਾਂਗੇ ਜਿਹੜੇ, ਤਾਂ ਕਿ ਜਿਹੜਾ ਸਾਰਾ ਮੁਸਲਿਮ ਭਾਈਚਾਰਾ ਉੱਥੇ ਬੈਠ ਕੇ ਆਪਦਾ ਅ, ਅ, ਨਮਾਜ਼ ਅਦਾ ਕਰ ਸਕੇ ਔਰ ਬੈਠਣਾ ਕੋਈ ਵੀ ਪ੍ਰੋਗਰਾਮ ਰੱਖਣਾ ਤਾਂ ਉਰੇ ਰੱਖ ਸਕੇ। ਧੰਨਵਾਦ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.